500 ਸੂਟ ਨੈਚੁਰਲ ਕਰੇਪ ਦਾ ਦੁਪੱਟਾ ਵੀ ਨਾਲ ਲਾ ਕੇ, ਰੰਗ ਕਲਰ ਡਿਜ਼ਾਈਨ ਚੈੱਕ ਕਰ ਲਓ, ਜਿਹੜੇ ਮਰਜ਼ੀ ਲੈ ਜਾਓ ਔਰ ਇੱਕ ਦੋ ਨਹੀਂ, ਜਿੰਨੇ ਮਰਜ਼ੀ ਲੈ ਜਾਓ।
ਲੈ ਜਾਓ। ਦੇਖੋ ਜੀ, 5 ਨਵੰਬਰ, 5 ਨਵੰਬਰ, 5 ਨਵੰਬਰ, 5 ਨਵੰਬਰ ਤੱਕ ਆ ਜਾਓ, ਲੈ ਜਾਓ 5-500 ਦੇ ਵਿੱਚ ਸੂਟ। ਆ ਚੱਕੋ 500 ਦੇ ਸੂਟ। ਆ ਸੂਟ ਚੈੱਕ ਕਰੋ, ਸੂਟਾਂ ਨਾਲ ਦੁਪੱਟੇ ਚੈੱਕ ਕਰ ਲਓ। Uncle Om Moga Road Baghapurana ਆ ਜਾਓ, ਪਟਾਕੇ ਬਹਿਣਗੇ ਪਟਾਕੇ। 2500 ਰੁਪਏ ਦਾ ਸੂਟ ਆ, 2500 ਰੁਪਏ ਦਾ ਸੂਟ ਆ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ, ਜਿਹੜਾ ਬਿਲਕੁਲ ਡਿਜ਼ਾਈਨਰ ਪੀਸ। ਪਰ ਹੁਣ ਤੁਸੀਂ ਰੇਟ ਸੁਣ ਲਿਓ, ਤੁਹਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਣੀ ਆ। ਰੇਟ ਵੀ ਦੇਖੋ ਲਿਖਿਆ ਹੋਇਆ 2500 ਦਾ ਸੂਟ, ਪਰ ਅੱਜ ਦੀ ਵੀਡੀਓ 'ਚ ਇੱਕ ਨਾਲ ਇੱਕ ਫ੍ਰੀ। ਚੱਕੋ, ਇੱਕ ਨਾਲ ਇੱਕ ਫ੍ਰੀ।
ਸੂਟ ਫ੍ਰੀ ਕਰਤਾ ਇੱਕ ਨਾ ਇੱਕ।
ਜਿਹੜਾ 2500 ਦਾ ਸੂਟ ਅਸੀਂ ਦਿੰਦੇ ਸੀ, ਅੱਜ ਕਰਤਾ ਇੱਕ ਨਾਲ ਇੱਕ ਫ੍ਰੀ। 5 ਨਵੰਬਰ ਤੋਂ ਪਹਿਲਾਂ ਪਹਿਲਾਂ ਆ ਜਾਓ, 2500 ਦੇ ਦੋ। ਚੱਕੋ 2500 ਦੇ ਦੋ, ਇੱਕ ਪਾ ਤੇ ਦੂਜਾ ਧੋ, ਇੱਕ ਨਾਲ ਇੱਕ ਫ੍ਰੀ ਸੂਟ ਕਰਤਾ। ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ, ਸਕਰੀਨਸ਼ਾਟ ਲੈ ਕੇ ਆ ਜਾਓ। ਇੱਕ ਸੂਟ ਨਾਲ ਇੱਕ ਸੂਟ ਫ੍ਰੀ ਕਰਤਾ। ਆਹ ਦੇਖੋ, ਮੈਂ ਕਹਿੰਦਾ ਜੀ ਪੂਰਾ ਪੰਜਾਬ ਘੁੰਮੋ, ਪੂਰਾ ਪੰਜਾਬ। ਆਹ ਸੂਟ ਦਾ ਰੇਟ ਪਤਾ ਕਰ ਲਓ, 5-5000 ਰੁਪਈਆ, 5-5000 ਰੁਪਈਆ ਸੂਟ ਦਾ ਰੇਟ ਆ। ਪਰ ਇਹ ਵੀ ਤੁਹਾਨੂੰ ਦੇ ਦੇਣਾ ਇੱਕ ਨਾਲ ਇੱਕ ਫ੍ਰੀ, ਮਤਲਬ 5000 ਦੇ ਦੋ ਸੂਟ ਕਰਤੇ, ਦੋ ਸੂਟ। ਫਰੰਟ ਦੇਖੋ, ਬਾਜੂ ਵਰਕ ਦੇਖੋ, 5000 ਦੇ ਦੋ, ਲੈ ਜਾਓ ਛੇਤੀ ਆ ਕੇ।
ਹੁਣ ਤੁਸੀਂ ਬਾਜ਼ਾਰਾਂ 'ਚ ਜਾ ਕੇ ਆ ਸੂਟ 10-10 ਹਜ਼ਾਰ, ਮੈਂ ਕਹਿੰਦਾ ਭਾਜੀ ਮੂੰਹੋਂ ਮੰਗਿਆ ਰੇਟ ਮੰਗ ਲੈਂਦੇ ਆ। 10,000 ਕਹਿਣਗੇ, 5000 'ਚ ਦੇ ਦੇਣਗੇ। ਅਸੀਂ ਕਹਿੰਦੇ 5000 ਦਾ, ਪਰ ਇੱਕ ਨਾਲ ਫ੍ਰੀ। ਚੱਕੋ, 2500 ਰੁਪਏ ਦਾ ਸੂਟ ਪੈ ਗਿਆ ਭਾਜੀ। ਹੁਣ ਪਾਉਣਾ ਬਾਹਲੇ ਚੱਕਰਾਂ ਦੇ ਵਿੱਚ ਭਾਜੀ। ਆਹ ਚੱਕੋ, ਦਾਜ ਦਾ ਕੱਪੜਾ ਜਿਹੜਾ 1-1 ਲੱਖ ਰੁਪਏ ਦਾ ਬਣਦਾ ਨਾ, 50,000 'ਚ ਬਣਾ ਕੇ ਦੇ ਦਾਂਗੇ। ਹੁਣ ਤੁਸੀਂ ਬੇਸ ਕਹਿੰਦੇ ਹੋ ਭਾਜੀ ਨਵੇਂ, ਚਾਹੇ ਸ਼ਿਮਰ ਦਾ ਬੇਸ ਆ, ਚਾਹੇ ਔਰਗੈਂਜਾ ਦਾ ਬੇਸ ਆ, ਚਾਹੇ ਕ੍ਰਸ਼ ਦਾ ਬੇਸ ਆ, ਚਾਹੇ ਤੁਸੀਂ ਕਾਟਨ ਦੇ ਵਿੱਚ ਲੈਣਾ, ਸਾਰਿਆਂ 'ਚ ਵੱਡੀਆਂ ਆਫਰਾਂ ਭਾਜੀ ਲਾ ਦਿੱਤੀਆਂ। ਦੇਖੋ ਕਿੰਨਾ ਜ਼ਬਰਦਸਤ ਪੈਨਲ ਵਰਕ ਦੇ ਵਿੱਚ ਤੁਸੀਂ ਲੈਣਾ, ਤੁਸੀਂ ਬਾਜੂ ਪਹੁੰਚੇ ਵਰਕ ਦੇ ਵਿੱਚ ਲੈਣੇ ਆ ਸੂਟ, ਚਾਹੇ ਬੁਟੀਕ ਲੈਣੇ ਆ, ਪਹੁੰਚੇ ਦੇ ਵਰਕ ਲੈਣੇ ਆ, ਤੇ ਆਜੋ ਹੁਣ Uncle Om Baghapurana Moga ਰੋਡ ਤੇ।
ਆਹ ਦੇਖੋ, ਲਹਿੰਗੇ ਨਾਲੋਂ ਵੀ ਭਾਰੇ ਭਾਰੇ ਸੂਟ।
ਬਿਲਕੁਲ ਭਾਜੀ, ਪੂਰਾ ਹੈਵੀ ਦੁਪੱਟਾ ਵਰਕ ਕੀਤਾ, ਸ਼ਾਨਦਾਰ ਪੀਸ, ਲਗਜ਼ਰੀ ਚੀਜ਼ ਲੈ ਕੇ ਆਏ ਆ। ਦੁਪੱਟਾ ਵੀ ਕੈਮ ਮਿਲੂਗਾ ਤੁਹਾਨੂੰ। ਰੈੱਡ ਸੂਟ ਭਾਜੀ ਇੱਕ ਤੋਂ ਇੱਕ ਹੈ, 5-6 ਹਜ਼ਾਰ ਤੋਂ ਸ਼ੁਰੂ ਹੋ ਜਾਂਦਾ, 15, 20 ਹਜ਼ਾਰ, 25 ਹਜ਼ਾਰ, 30 ਹਜ਼ਾਰ ਤੱਕ। ਹੈਵੀ ਦੁਪੱਟੇ, ਹੈਵੀ ਸੂਟ ਲੈ ਜਾਓ ਜੀ।
ਦੇਖੋ, ਇੱਥੇ ਹਰ ਤਰ੍ਹਾਂ ਦੇ ਕਸਟਮਰ ਦਾ ਖਾਸ ਧਿਆਨ ਰੱਖਿਆ ਜਾਂਦਾ, ਚਾਹੇ ਤੁਸੀਂ ਪਿੰਡਾਂ ਵਾਲੇ ਹੋ, ਸ਼ਹਿਰਾਂ ਵਾਲੇ ਹੋ, NRI ਹੋ, ਮਤਲਬ ਹਰ ਕਿਸੇ ਦੀ ਵੈਰਾਈਟੀ ਇੱਕੋ ਹੀ ਛੱਤ ਹੇਠਾਂ ਮਿਲ ਜਾਂਦੀ। ਇੱਥੇ ਹੈਂਡ ਵਰਕ ਕੀਤੇ ਹੋਏ ਆ, ਨਵੇਂ ਨਵੇਂ ਬੇਸ ਆ, ਦੁਪੱਟੇ ਟੌਪ ਦੇ ਆ, ਇੱਦਾਂ ਦੀਆਂ ਚੀਜ਼ਾਂ ਮਿਲਣੀਆਂ ਨਹੀਂ। ਬਾਈ, ਜਾਗੋ ਜੂਗੋ ਦੀ ਤਿਆਰੀ ਕੀਤੀ ਆ ਕੋਈ?
ਫੁੱਲ ਭਾਜੀ, ਜਾਗੋ ਵਾਲੇ ਸੂਟ ਤਾਂ ਮਿਲ ਜਾਂਦੇ ਆ, ਪਰ ਜਦੋਂ ਜਾਗੋ ਦੀ ਫੁਲਕਾਰੀ ਲੈਣੀ ਹੈ, ਕਹਿੰਦੇ 3000 ਤੋਂ ਘੱਟ ਨਹੀਂ। ਚੱਕੋ, 500 ਰੁਪਏ ਦੀ ਫੁਲਕਾਰੀ ਲੈ ਜਾਓ ਤੁਸੀਂ, 650 ਰੁਪਏ ਦੀ ਫੁਲਕਾਰੀ ਲੈ ਜਾਓ ਤੁਸੀਂ, 750 ਰੁਪਏ ਦੀ ਫੁਲਕਾਰੀ ਲੈ ਜਾਓ, ਰੈੱਡ ਮਹਿਰੂਨ ਕਲਰ ਲੈ ਜਾਓ ਤੁਸੀਂ, ਬਾਗ ਦੇ ਵਿੱਚ ਫੁਲਕਾਰੀਆਂ ਲੈ ਜਾਓ, ਇੱਕ ਤੋਂ ਇੱਕ ਟੌਪ ਤੋਂ ਟੌਪ ਹੈ।
ਉਹ ਦੇਖੋ ਜੀ, ਇਸ ਦੇ ਨਾਲ ਸੂਟਾਂ ਨਾਲ ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਲੈਣੀਆਂ, ਇਹਦੇ ਉੱਤੇ ਵੀ ਤੁਹਾਨੂੰ ਅਸੀਂ ਐਕਸਟਰਾ 20% ਡਿਸਕਾਊਂਟ ਦਵਾਂਗੇ। ਮਤਲਬ ਜੇ ਕੋਈ 5000 ਡਰੈਸ ਲੈਂਦੇ ਹੋ, ਤੁਹਾਨੂੰ ਉਹਦੇ ਉੱਤੇ 1000 ਰੁਪਏ ਡਿਸਕਾਊਂਟ 4000 ਰੁਪਏ ਦੇ ਵਿੱਚ ਦਵਾਂਗੇ। ਜਿਹੜੀ ਆ ਤੁਸੀਂ ਚੈੱਕ ਕਰ ਲਓ, ਬੜੇ ਸੋਹਣੇ। ਇਹ ਤੁਸੀਂ ਬਾਜ਼ਾਰ 'ਚ ਲੈਂਦੇ ਹੋ 5-5000 ਦੀਆਂ, ਅਸੀਂ ਤੁਹਾਨੂੰ ਇਹ ਦੇਣੀਆਂ 25-2500 ਦੀਆਂ, ਪਰ ਇਹਦੇ ਉੱਤੇ ਵੀ ਤੁਹਾਨੂੰ 20% ਡਿਸਕਾਊਂਟ। ਨੰਬਰ ਸਕਰੀਨ ਤੇ ਜੀ, ਕੋਈ ਜਾਣ ਕੇ ਲਈ ਤਾਂ ਫੋਨ ਤੁਸੀਂ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਸਾਰਿਆਂ।